ਕਹਿ ਦਿੰਦੇ ਆ ਵੀ ਇਨ ਹਾਊਸ ਹੀ ਬਣਦਾ ਜੀ ਗੇਅਰ ਬਾਕਸ, ਅਸੀਂ ਤਾਂ ਨਹੀਂ, ਉਹ ਗਲਤ ਹੈ।
ਠੀਕ ਹੈ ਜੀ। ਠੀਕ ਹੈ ਵੀਰੇ।
ਜੇ ਇਹਦਾ ਮਤਲਬ ਗੇਅਰ ਦਾ ਪ੍ਰੋਸੈਸ ਹੀ ਅਲੱਗ ਤੋਂ ਹੈ, ਮਤਲਬ ਇਹ ਅਸੀਂ ਤਿਆਰ ਕਰਵਾਉਂਦੇ ਆ ਗੇਅਰ ਕਿਤੋਂ।
ਠੀਕ ਹੈ ਵੀਰੇ।
ਮਤਲਬ ਸਾਡੇ ਬਹੁਤ ਹੀ ਪਰਮ ਮਿੱਤਰ ਨੇ, ਅਸੀਂ ਜਿਨ੍ਹਾਂ ਤੋਂ ਗੇਅਰਿੰਗ ਯੂਜ਼ ਕਰਦੇ ਹਾਂ।
ਠੀਕ ਹੈ ਵੀਰੇ।
ਅਸੀਂ ਡਿਸਪੋਜ਼ਲ ਕੁਝ ਨਹੀਂ ਯੂਜ਼ ਕਰਨਾ cutter ਦੇ ਵਿੱਚ, ਗੇਅਰ ਦੇ ਵਿੱਚ।
ਮੰਨ ਲਓ ਇਹ ਗੇਅਰ 'ਚ ਵੀਰੇ ਡਿਸਪੋਜ਼ਲ ਦਾ ਸਮਾਨ ਮੰਨ ਲਓ ਜਿਹੜਾ ਪੁਰਾਣਾ ਹੁੰਦਾ ਜਾਂ ਆਪਾਂ ਕਹਿ ਸਕਦੇ ਉਹ ਵੀ ਯੂਜ਼ ਹੋ ਜਾਂਦਾ, ਜ਼ਿਆਦਾ ਟਾਈਮ ਉਹ ਯੂਜ਼ ਹੁੰਦਾ ਹੈ,
ਜ਼ਿਆਦਾਤਰ ਉਹੀ ਯੂਜ਼ ਕਰਦੇ ਆ ਜੀ। ਹਾਂਜੀ, ਪਰ ਬਟ ਆਪਾਂ ਜਿਹੜਾ ਹੈਗਾ ਆਪਣਾ ਸਾਰਾ ਟੋਟਲੀ ਨਵਾਂ ਹੋਊਗਾ ਜੀ।
ਨਵਾਂ ਹੋਏ। ਵੀਰੇ ਪੁਰਾਣਾ ਤੁਸੀਂ ਮੈਨੂੰ ਦੱਸ ਹੀ ਦਿਓ, ਕਿਉਂਕਿ ਫਾਰਮਰ ਨੂੰ ਇਹਦੇ ਵਿੱਚ ਹੀ ਕਪਲਾ ਹੋਣਾ, ਬਾਹਰੋਂ ਤਾਂ ਸਾਰਾ ਲੋਹਾ ਨਵਾਂ ਹੀ ਲੱਗਦਾ ਹਨਾ, ਵੀ ਵਿੱਚੋਂ ਇਹਦੇ ਹੀ ਇੱਕ ਕਪਲਾ ਹੋਣਾ, ਹੋਰ ਕਿਤੇ ਕੋਈ ਕਪਲਾ ਨਹੀਂ ਕਰ ਸਕਦਾ ਬੰਦਾ।
ਤੁਸੀਂ ਬਿਲਕੁਲ ਜੀ, ਬਿਲਕੁਲ। ਹਾਂਜੀ,
ਇਹਦੇ ਵਿੱਚ ਵੀਰੇ ਮੈਨੂੰ ਥੋੜਾ ਦੱਸੋ ਵੀ ਪੁਰਾਣਾ ਯੂਜ਼ ਕਿਵੇਂ ਕਰ।
ਇਹਦੇ ਚ ਆਓ ਆਪਾਂ ਗੇਅਰ ਖੁੱਲਿਆ ਹੋਇਆ ਜੀ, ਤੁਹਾਨੂੰ ਦਿਖਾਉਂਦੇ ਆ ਜੀ। ਆ ਗੇਅਰ ਆਪਾਂ ਖੋਲਿਆ।
ਠੀਕ ਹੈ ਜੀ, ਠੀਕ ਹੈ ਜੀ।
ਗੇਅਰ ਦੇ ਵਿੱਚ ਵੀਰ ਜੀ ਮੇਨਲੀ।
ਨੇ ਬੀਜ ਲੈਣ ਝੋਨੇ ਤੋਂ ਬਾਅਦ, ਵੱਢਣ ਤੋਂ ਬਾਅਦ ਉਸ ਦਾ ਕੰਮ ਜਿਹੜਾ ਰਹਿ ਗਿਆ ਪਰਾਲੀ ਦਾ ਹਨਾ, ਭਾਵੇਂ ਤੁਸੀਂ ਅੱਗ ਨਹੀਂ ਵੀ ਲਾਉਣੀ ਹਨਾ, ਬੇਲਰ ਤੋਂ ਚੁਕਾਉਣਾ ਤਾਂ ਵੀ ਤੁਹਾਨੂੰ cutter ਦੀ ਲੋੜ ਪੈਣੀ ਪੈਣੀ ਹੈ। Cutter ਹਰ ਇੱਕ ਜਗ੍ਹਾ ਤੇ ਲੋੜ ਪੈਣੀ ਪੈਣੀ, ਭਾਵੇਂ ਅੱਗ ਲਾਉਣੀ ਹੈ ਕਿਸੇ ਨੇ ਭਾਵੇਂ ਨਹੀਂ ਲਾਉਣੀ, ਤਾਂ ਵੀ ਵੱਢਣਾ ਤਾਂ ਪੈਣਾ ਹੀ ਹੈ, ਕਿਸੇ ਤਰ੍ਹਾਂ ਹੱਲ ਕਰਨਾ ਹੀ ਪੈਣਾ। ਤੇ ਬਾਈ ਹੋਣੀ ਬਣਾਉਂਦੇ ਨੇ ਆਪਣੇ cutter, ਤੇ ਬਾਈ ਉਹਨਾਂ ਤੋਂ ਲੈਣੇ ਡਿਟੇਲ, ਕਿਉਂਕਿ cutter ਦੇ ਵਿੱਚ ਦੋ ਤਿੰਨ ਮੇਜਰ ਜਿਹੜੀਆਂ ਦਿੱਕਤਾਂ ਰਹਿੰਦੀਆਂ ਗੇਅਰ ਬਾਕਸ ਤੇ ਆਉਣੀ ਹੈ, ਹੋਰ ਕਿਤੇ ਕੁਝ ਨਹੀਂ ਹੋਣਾ। ਇਹ cutter ਨੂੰ ਇਕੱਲੀ ਗੇਅਰ ਬਾਕਸ ਤੇ ਦਿੱਕਤ ਆਉਣੀ ਹੈ, ਟੁੱਟਣਾ ਉਹਨੇ ਟੁੱਟਣਾ ਜਾਂ ਸ਼ਾਫਟ ਨੇ ਟੁੱਟਣਾ ਹਨਾ, ਹੋਰ ਕੁਝ ਨਹੀਂ ਇਹਦੇ ਵਿੱਚ ਤੋੜ ਸਕਦਾ ਬੰਦਾ। ਹੋਰ ਕੀ ਹਾਲ ਹੈ ਵੀਰ ਜੀ?
ਹਾਂਜੀ ਬਾਈ ਜੀ, ਬਹੁਤ ਵਧੀਆ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਵੀਡੀਓ ਦੇਖ ਰਹੇ ਸਾਰੇ ਕਿਸਾਨ ਭਰਾਵਾਂ ਨੂੰ, ਡੀਲਰ ਭਰਾਵਾਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ। ਤੇ ਵੀਰੇ ਹੁਣ cutter ਆਪਣਾ ਬਣਿਆ ਹੋਇਆ ਹਨਾ ਦੋ ਸਰਦਾਰ ਐਗਰੀਕਲਚਰ ਵਰਕਸ ਦਾ। ਤੇ ਵੀਰੇ ਜੇ ਮੈਂ ਇਹਦੀ ਗੱਲ ਕਰਾਂ cutter ਦੇ ਵਿੱਚ ਹਨਾ, ਪਹਿਲਾਂ ਸਾਈਜ਼ ਦੀ ਗੱਲ ਕਰੀਏ ਥੱਲੋਂ ਲੈਂਥ ਹਨਾ, ਉਹ ਕਿੰਨੀ ਹੈ ਵੀਰੇ?
ਹਾਂਜੀ, ਸਾਈਜ਼ ਜਿਹੜਾ ਹੈਗਾ ਬਾਈ ਜੀ ਆਪਣਾ cutter ਦਾ, ਜਿਹੜਾ ਅੰਦਰੋਂ ਅੰਦਰੋਂ ਸਾਈਜ਼ ਹੈਗਾ ਆਪਣਾ ਤਿਹੱਤਰ ਇੰਚ।
ਤਿਹੱਤਰ ਇੰਚ।
ਹਾਂਜੀ, ਅੰਦਰੋਂ ਅੰਦਰੋਂ ਜੀ ਤਿਆਰ ਜੀ।
ਠੀਕ ਹੈ ਵੀਰੇ, ਅੰਦਰੋਂ ਅੰਦਰੋਂ।
ਹਾਂਜੀ,
ਤੇ ਜੇ ਵੀਰੇ ਉਚਾਈ ਦੀ ਗੱਲ ਕਰੀਏ ਉਹ ਕਿੰਨੀ ਹੈ ਜੀ ਉਚਾਈ?
ਉਚਾਈ ਆਪਣੀ ਵੀਹ ਇੰਚ ਹੈ ਬਾਈ ਜੀ।
ਵੀਹ ਇੰਚ ਹੈ, ਵੀ ਉਹਦੇ ਨਾਲ ਸੌਖਾ ਚੱਲਦਾ ਨਾ।
ਹਾਂਜੀ ਬਾਈ, ਹਾਂਜੀ ਬਾਈ ਜੀ, ਕਿਉਂਕਿ ਆਪਣੇ ਏਰੀਆ ਦੇ ਵਿੱਚ ਝੋਨੇ ਬਹੁਤ ਭਾਰੇ ਹੁੰਦੇ ਆ ਜੀ।
ਤੇ ਹਾਂਜੀ
ਔਰ ਦੂਸਰਾ cutter ਸਾਡਾ ਪੰਜਾਬ ਦੇ ਵਿੱਚ ਜਿਹੜਾ ਹੈਗਾ ਜਲਾਲਾਬਾਦ, ਫਿਰੋਜ਼ਪੁਰ, ਫਰੀਦਕੋਟ, ਅਬੋਹਰ, ਫਾਜ਼ਿਲਕਾ, ਇੱਧਰ ਸਾਡਾ cutter ਬਹੁਤ ਜ਼ਿਆਦਾ ਜਾਂਦਾ ਜੀ।
ਹਾਂਜੀ ਵੀਰੇ,
ਔਰ ਉੱਧਰ ਵੀ ਝੋਨੇ ਬਹੁਤ ਜ਼ਿਆਦਾ ਭਾਰੀ ਹੁੰਦੇ ਆ ਜੀ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਹਾਂਜੀ
ਵੀ ਆਪਾਂ ਨੂੰ ਕੋਈ ਐ ਪਤਾ ਕੀ ਵੀਰੇ, ਮੇਨ ਦਿੱਕਤ ਆਪਣੇ ਇੱਕ ਗੇਅਰ ਬਾਕਸ 'ਚ ਆਉਂਦੀ ਆ। ਮੈਂ ਤੁਹਾਨੂੰ ਆਉਂਦਿਆਂ ਹੀ ਕਿਹਾ ਸੀ ਵੀ ਗੇਅਰ ਬਾਕਸ 'ਚ ਮਟੀਰੀਅਲ ਕਿਹੜਾ ਯੂਜ਼ ਹੁੰਦਾ ਨਾ, ਤੁਸੀਂ ਮੈਨੂੰ ਕਿਹਾ ਵੀ ਮਟੀਰੀਅਲ ਆ ਯੂਜ਼ ਹੁੰਦਾ, ਇਸੇ ਲਈ ਆਪਾਂ ਗੇਅਰ ਬਾਕਸ ਵੀ ਮੰਗਵਾ ਲਿਆ ਕੋਲੇ।
ਹਾਂਜੀ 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 ਬਾਈ ਜੀ,
ਤੇ ਵੀਰੇ ਗੇਅਰ ਬਾਕਸ ਮੰਨ ਲਓ ਤੁਸੀਂ ਆਪ ਦਾ ਤਿਆਰ ਕਰਾਉਂਦੇ ਜਾਂ ਪਾਸਿਓਂ ਲੈਂਦੇ ਜੇ ਬਣਿਆ ਬਣਾਇਆ, ਉਹ ਜ਼ਰੂਰ ਸਾਨੂੰ ਦੱਸੋ।
ਬਿਲਕੁਲ ਬਾਈ ਜੀ। ਗੇਅਰ ਬਾਕਸ ਦੇਖੋ, ਜਿਹੜਾ ਗੇਅਰ ਬਾਕਸ ਤਿਆਰ ਕਰਨ ਦਾ ਪ੍ਰੋਸੈਸ ਹੈ ਉਹ ਹੈਗਾ ਇੱਕ ਹਟ ਕੇ ਪ੍ਰੋਸੈਸ ਹੈ, ਅਲੱਗ ਤੋਂ ਹੈ ਉਹ।
ਹਾਂਜੀ ਵੀਰੇ, ਠੀਕ ਹੈ ਵੀਰੇ,
ਮਤਲਬ ਆਪਾਂ ਮਤਲਬ ਕਈ ਮੇਰੇ ਭਰਾ ਕਹਿ ਦਿੰਦੇ ਆ ਵੀ ਇਨ ਹਾਊਸ ਹੀ ਬਣਦਾ ਜੀ ਗੇਅਰ ਬਾਕਸ, ਅਸੀਂ ਤਾਂ ਨਹੀਂ, ਉਹ ਗਲਤ ਹੈ।
ਠੀਕ ਹੈ ਜੀ, ਠੀਕ ਹੈ ਵੀਰੇ,
ਜੇ ਇਹਦਾ ਮਤਲਬ ਗੇਅਰ ਦਾ ਪ੍ਰੋਸੈਸ ਹੀ ਅਲੱਗ ਤੋਂ ਹੈ, ਮਤਲਬ ਇਹ ਅਸੀਂ ਤਿਆਰ ਕਰਵਾਉਂਦੇ ਆ ਗੇਅਰ ਕਿਤੋਂ।
ਠੀਕ ਹੈ ਵੀਰੇ।
ਮਤਲਬ ਸਾਡੇ ਬਹੁਤ ਹੀ ਪਰਮ ਮਿੱਤਰ ਨੇ, ਅਸੀਂ ਜਿਨ੍ਹਾਂ ਤੋਂ ਗੇਅਰ ਤਿਆਰ ਕਰਵਾ ਰਹੇ ਹਾਂ।
ਹਾਂਜੀ ਵੀਰੇ,
ਮਤਲਬ ਪਰ ਤਿਆਰ ਅਸੀਂ ਕਰਵਾਉਂਦੇ ਆਪਦਾ ਹੀ ਆ ਜੀ। ਮਤਲਬ ਇਹ ਨਹੀਂ ਹੈ ਵੀ ਰੂਟੀਨ 'ਚ ਜਿਹੜਾ ਬਣ ਰਿਹਾ ਉਹਨਾਂ ਕੋਲ ਅਸੀਂ ਉਹੀ ਚੱਕ ਲਿਆ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਅਸੀਂ ਨਵੇਂ ਸਟਾਰ, ਨਵੇਂ ਹੀ ਬੈਰਿੰਗ ਯੂਜ਼ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ ਵੀਰੇ।
ਅਸੀਂ ਡਿਸਪੋਜ਼ਲ ਕੁਝ ਨਹੀਂ ਯੂਜ਼ ਕਰਨਾ cutter ਦੇ ਵਿੱਚ, ਗੇਅਰ ਦੇ ਵਿੱਚ।
ਮੰਨ ਲਓ ਇਹ ਗੇਅਰ 'ਚ ਵੀਰੇ ਡਿਸਪੋਜ਼ਲ ਦਾ ਸਮਾਨ ਮੰਨ ਲਓ ਜਿਹੜਾ ਪੁਰਾਣਾ ਹੁੰਦਾ ਜਾਂ ਆਪਾਂ ਕਹਿ ਸਕਦੇ ਉਹ ਵੀ ਯੂਜ਼ ਹੋ ਜਾਂਦਾ, ਜ਼ਿਆਦਾ ਟਾਈਮ ਉਹ ਯੂਜ਼ ਹੁੰਦਾ ਹੈ,
ਜ਼ਿਆਦਾਤਰ ਉਹ ਹੀ ਯੂਜ਼ ਕਰਦੇ ਆ ਜੀ। ਹਾਂਜੀ, ਪਰ ਬਟ ਆਪਾਂ ਜਿਹੜਾ ਹੈਗਾ ਆਪਣਾ ਸਾਰਾ ਟੋਟਲੀ ਨਵਾਂ ਹੋਊਗਾ ਜੀ।
ਨਵਾਂ ਹੋਏ। ਵੀਰੇ ਪੁਰਾਣਾ ਤੁਸੀਂ ਮੈਨੂੰ ਦੱਸ ਹੀ ਦਿਓ, ਕਿਉਂਕਿ ਫਾਰਮਰ ਨੂੰ ਇਹਦੇ ਵਿੱਚ ਹੀ ਕਪਲਾ ਹੋਣਾ, ਬਾਹਰੋਂ ਤਾਂ ਸਾਰਾ ਲੋਹਾ ਨਵਾਂ ਹੀ ਲੱਗਦਾ ਹਨਾ, ਵੀ ਵਿੱਚੋਂ ਇਹਦੇ ਹੀ ਇੱਕ ਕਪਲਾ ਹੋਣਾ, ਹੋਰ ਕਿਤੇ ਕੋਈ ਕਪਲਾ ਨਹੀਂ ਕਰ ਸਕਦਾ ਬੰਦਾ।
ਤੁਸੀਂ ਬਿਲਕੁਲ ਜੀ, ਬਿਲਕੁਲ। ਹਾਂਜੀ,
ਇਹਦੇ ਵਿੱਚ ਵੀਰੇ ਮੈਨੂੰ ਥੋੜਾ ਦੱਸੋ ਵੀ ਪੁਰਾਣਾ ਯੂਜ਼ ਕਿਵੇਂ ਕਰ।
ਇਹਦੇ ਚ ਆਓ, ਆਪਾਂ ਗੇਅਰ ਖੁੱਲਿਆ ਹੋਇਆ ਜੀ, ਤੁਹਾਨੂੰ ਦਿਖਾਉਂਦੇ ਆ ਜੀ। ਆ ਗੇਅਰ ਆਪਾਂ ਖੋਲਿਆ।
ਠੀਕ ਹੈ, ਠੀਕ ਹੈ ਜੀ,
ਗੇਅਰ ਦੇ ਵਿੱਚ ਵੀਰ ਜੀ ਮੇਨਲੀ ਇਹਦੇ ਹੈਗੇ ਆ ਸਟਾਰ।
ਠੀਕ ਹੈ ਵੀਰੇ,
ਜਿਹੜੇ ਆ ਸਟਾਰ ਹੈਗੇ ਆ, ਮਤਲਬ ਇਹ ਸਟਾਰ ਮਤਲਬ ਨੱਬੇ ਪਰਸੈਂਟ ਜਿਹੜੇ ਆ ਇਹ ਯੂਜ਼ ਹੋਏ ਹੋਏ ਸਟਾਰ ਲਾਉਂਦੇ ਆ ਇਹਦੇ ਚ, ਮਤਲਬ ਪੁਰਾਣੇ ਸਟਾਰ ਆਪਾਂ ਕਹਿ ਦਈਏ, ਉਹ ਲਾਉਂਦੇ ਆ ਜੀ।
ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਜੀ।
ਔਰ ਬੈਰਿੰਗ ਜਿਹੜੇ ਡਿਸਪੋਜ਼ਲ ਯੂਜ਼ ਕਰਦੇ ਆ ਜ਼ਿਆਦਾਤਰ ਜੀ।
ਡਿਸਪੋਜ਼ਲ ਆ ਬੈਰਿੰਗ ਜਿਹੜੇ ਡਿਸਪੋਜ਼ਲ ਯੂਜ਼ ਹੋ ਜਾਣ।
ਹਾਂ ਹਾਂਜੀ ਬਾਈ ਜੀ, ਇਹ ਬੈਰਿੰਗ ਹੈ, ਅੱਗੇ ਵੀ ਬੈਰਿੰਗ ਹੈ, ਇੱਕ ਉੱਤੇ ਬੈਰਿੰਗ ਹੈ।
ਠੀਕ ਹੈ ਜੀ,
ਮਤਲਬ ਆਪਾਂ ਜਿਹੜਾ ਹੈਗਾ ਸਟਾਰ ਵੀ ਨਵੇਂ ਯੂਜ਼ ਕਰਦੇ ਆ ਜੀ, ਬੈਰਿੰਗ ਵੀ ਨਵੇਂ ਯੂਜ਼ ਕਰਦੇ ਆ। ਮਤਲਬ ਆਪਣੇ ਗੇਅਰ ਨੂੰ ਪ੍ਰੋਬਲਮ ਨਹੀਂ ਆਊਗੀ ਜੀ, ਸਾਡੀ ਫੁੱਲ ਗਾਰੰਟੀ ਹੈ ਜਮਾਂ ਫੁੱਲ।
ਠੀਕ ਹੈ ਵੀਰੇ।
ਮਤਲਬ ਗੇਅਰ ਦੇ ਸਾਡੇ ਕੁਝ ਦੰਦਾ ਟੁੱਟ ਜੇ, ਸ਼ਾਫਟ ਟੁੱਟ ਜੇ, ਅਸੀਂ ਰਿਪੇਅਰ ਨਹੀਂ ਕਰਕੇ ਦਿੰਦੇ ਕਦੇ ਵੀ।
ਹੈਵੀ ਤਾਂ ਕਾਫੀ ਹੈ ਨਾ। ਅੱਛਾ ਵੀਰੇ, ਠੀਕ ਹੈ ਜੀ, ਠੀਕ ਹੈ ਜੀ।
ਪਹਿਲੀ ਗੱਲ ਟੁੱਟਦੇ ਹੀ ਨਹੀਂ ਜੀ, ਕੋਈ ਦਿੱਕਤ ਹੀ ਨਹੀਂ ਆਉਂਦੀ। ਟੁੱਟ ਜੇ ਅਸੀਂ ਕਿਸਾਨ ਨੂੰ ਫੁੱਲ ਗਾਰੰਟੀ ਦਿੰਦੇ ਆ ਵੀ ਸਾਡਾ ਗੇਅਰ ਨਵਾਂ ਲੈ ਜਾਓ ਸਾਡੇ।
ਇਹ ਵੀਰੇ ਦੇਗੀ ਦਾ ਬਣਿਆ ਹੁੰਦਾ ਲੋਹਾ ਆਪਣਾ ਗੇਅਰ ਕੇ ਕਿਸ ਚੀਜ਼ ਕਿਸ ਮਟੀਰੀਅਲ ਦਾ ਬਣਿਆ ਹੁੰਦਾ?
ਇਹ ਆਇਰਨ ਮਿਕਸ ਦੇ ਹੀ ਹੁੰਦਾ ਜੀ ਇਹ।
ਅੱਛਾ ਜੀ, ਆਇਰਨ ਮਿਕਸ ਹੁੰਦਾ।
ਹਾਂਜੀ, ਮਤਲਬ ਇਹਦੇ ਚ ਲੀਕੇਜ ਵਗੈਰਾ ਦੀ ਦਿੱਕਤ ਨਹੀਂ ਆਉਂਦੀ।
ਠੀਕ। ਨਹੀਂ ਆਹ ਬਾਡੀ ਦੀ ਗੱਲ ਕਰਦੇ ਜੀ ਵੀਰੇ ਕਿ ਸਟਾਰਾਂ ਦੀ?
ਹਾਂਜੀ, ਬਾਡੀ ਦੀ ਵੀਰੇ, ਬਾਡੀ ਦੀ ਵੀਰੇ, ਬਾਡੀ ਦੀ। ਹਾਂਜੀ, ਇਹ ਫੋਰਜਿੰਗ ਚ ਹੁੰਦੇ ਆ ਜੀ।
ਜਿਹੜੇ ਸਟਾਰ ਹੈ ਵੀਰੇ ਉਹ ਕਿਹੜੇ ਮਟੀਰੀਅਲ ਦੇ ਬਣੇ?
ਇਹ ਵੀ ਬਹੁਤ ਮਤਲਬ ਮਟੀਰੀਅਲ ਜਿਹੜਾ ਹਾਈ ਟੈਂਪਰ ਜਿਹੜਾ ਮਟੀਰੀਅਲ ਹੁੰਦਾ, ਇਹ ਬਹੁਤ ਜ਼ਿਆਦਾ ਬੈਸਟ ਜਿਹੜੀ ਕੁਆਲਿਟੀ ਦੇ ਇਹ ਸਟਾਰ ਨੇ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਜਿਹੜੇ ਵੀਰੇ ਆ ਬੈਰਿੰਗ ਨੰਬਰ ਆ ਜਾਂਦੇ ਨੇ, ਇਹ ਕਿੰਨੇ ਨੰਬਰ ਆ ਜਾਂਦੇ ਬੈਰਿੰਗ?
ਇਹਦੇ ਚ ਹੈਗਾ ਜੀ ਆਪਣਾ ਬੱਤੀ ਸੌ ਦਸ ਨੰਬਰ ਹੈ ਜੀ।
ਬੱਤੀ ਸੌ ਦਸ।
ਹਾਂਜੀ ਬਾਈ ਜੀ, ਬਹੁਤ ਵੱਡਾ ਬੈਰਿੰਗ ਹੈ, ਮਤਲਬ ਗੇਅਰ ਵੱਲੋਂ ਕੋਈ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ, ਬਿਲਕੁਲ ਨਿਸ਼ਚਿੰਤ ਰਹੋ।
ਠੀਕ ਹੈ, ਗੇਅਰ ਵੱਲੋਂ ਕੋਈ ਦਿੱਕਤ ਨਹੀਂ ਆਉਂਦੀ। ਤੇ ਵੀਰੇ ਜੇ ਮੈਂ ਵਜਨ ਦੀ ਗੱਲ ਕਰਾਂ ਇਹਦੇ ਆਪਣੇ ਰੀਪਰ ਦੇ ਵਜਨ ਦੀ ਹਨਾ, ਕਿੰਨੇ weight ਦਾ ਰੀਪਰ ਹੈ ਜਿਹੜਾ?
ਹਾਂਜੀ
ਕਿਉਂਕਿ ਇੱਕ ਨਾ tractor ਤੇ ਮਗਰ ਚੱਲਦਿਆਂ ਵਾਈਬ੍ਰੇਸ਼ਨ ਵੀ ਰਹਿੰਦੇ ਜਾਂ tractor ਚੱਕ ਚੱਕ ਮਾਰਦਾ ਰਹਿੰਦਾ, ਆਵਾਜ਼ ਬਹੁਤ ਆਉਂਦੀ ਉਸ ਚੀਜ਼ ਦੀ, ਬਾਅਦ ਚ ਬੰਦਾ ਇਰੀਟੇਟ ਹੁੰਦਾ ਉਸ ਚੀਜ਼ ਤੋਂ।
ਹਾਂਜੀ ਹਾਂਜੀ। ਨਹੀਂ, weight ਜਿਹੜਾ ਹੈਗਾ ਜੀ ਵੀਰ ਜੀ ਆਪਣੇ cutter ਦਾ ਜਿਹੜਾ weight ਤਿੰਨ ਕੁਆਂਟਲ ਪੱਚੀ ਕਿਲੋ ਹੈ ਜੀ।
ਠੀਕ ਹੈ ਜੀ,
ਔਰ ਰਹਿ ਗਈ ਜਿਹੜੀ ਗੱਲ ਤੁਸੀਂ ਕਹਿੰਦੇ ਸੀ ਵਾਈਬ੍ਰੇਟ ਕਰਦਾ, ਵਾਈਬ੍ਰੇਟ ਦੀ ਸਾਡੀ ਇੰਨੀ ਕੁ ਜ਼ਿੰਮੇਵਾਰੀ ਹੈ ਵੀ tractor ਪਿੱਛੇ cutter ਪਾ ਕੇ ਭਾਵੇਂ ਪਾਣੀ ਦਾ ਗਲਾਸ ਰੱਖ ਲਿਓ cutter ਤੇ, ਮਤਲਬ ਵਾਈਬ੍ਰੇਸ਼ਨ ਨਹੀਂ ਹੋਊਗੀ ਆਪਣੇ cutter.
ਹਾਂਜੀ, ਠੀਕ ਹੈ ਵੀਰੇ।
ਹਾਂਜੀ, ਵਾਈਬ੍ਰੇਸ਼ਨ ਰਹਿ ਗਈ cutter ਦੇ ਵਿੱਚ, ਇਹਨੇ ਚੱਲਣਾ ਨਹੀਂ, ਇਹਨੇ ਜਗ੍ਹਾ ਜਗ੍ਹਾ ਤੋਂ ਟੁੱਟਣਾ ਸ਼ੁਰੂ ਹੋ ਜਾਣਾ।
ਵਾਈਬ੍ਰੇਸ਼ਨ ਨਹੀਂ ਰਹਿੰਦੀ।
ਇਹ ਮਤਲਬ ਇੰਪਲੀਮੈਂਟ ਹੀ ਇਹੋ ਜਿਹਾ, ਇਹਨੇ ਮਤਲਬ ਥਾਂ ਥਾਂ ਤੋਂ ਕਰੈਕ ਹੋਣਾ ਸ਼ੁਰੂ ਹੋ ਜਾਊਗਾ ਇਹ ਅਗਰ ਇਹਦੇ 'ਚ ਵਾਈਬ੍ਰੇਸ਼ਨ
ਹਾਂ, ਠੀਕ ਹੈ ਜੀ। ਜੇ ਵਾਈਬ੍ਰੇਸ਼ਨ ਰਹਿ ਗਈ ਤਾਂ ਕਰੈਕਿੰਗ ਉਹਨੇ ਜੋੜ ਪੱਟ ਪੱਟਣੇ ਸ਼ੁਰੂ ਕਰ ਦੇਣੇ।
ਹੋਣੀ ਹੋਣੀ ਹੈ ਜੀ ਕਰੈਕਿੰਗ ਬਾਈ ਜੀ। ਹਾਂਜੀ ਹਾਂਜੀ
ਠੀਕ ਹੈ ਵੀਰੇ। ਤੇ ਵੀਰੇ ਜੇ ਮੈਂ ਹੁਣ ਗੱਲ ਕਰਾਂ ਨਾ, ਤੁਸੀਂ ਪੈਨ ਇੰਡੀਆ ਤਾਂ ਡਿਲੀਵਰ ਕਰਦੇ ਹੀ ਕਰਦੇ ਜੇ, ਤੇ ਇਹਦੇ ਵਿੱਚ ਜਿਹੜਾ ਮਟੀਰੀਅਲ ਯੂਜ਼ ਹੁੰਦਾ ਵੀਰੇ ਲੋਹੇ 'ਚ ਹਨਾ, ਉਹ ਕਿਹੜਾ ਵੀਰੇ ਯੂਜ਼ ਹੁੰਦਾ?
ਹਾਂਜੀ। ਇਹ ਸ਼ੀਟ ਜਿਹੜੀ ਸਾਰੀ ਐਚ ਆਰ ਦੀ ਮਤਲਬ ਯੂਜ਼ ਹੁੰਦੀ ਹੈ ਜੀ।
ਠੀਕ ਹੈ ਵੀਰੇ, ਐਚ ਆਰ ਦੀ ਯੂਜ਼ ਹੁੰਦੀ ਹੈ ਜੀ ਟੋਟਲੀ।
ਹਾਂਜੀ, ਔਰ ਦੂਜਾ ਹਾਂਜੀ
ਤੇ ਵੀਰੇ ਇੱਕ ਨਾ ਮੰਨ ਲਓ ਇਹ ਵੀ ਦਿੱਕਤ ਆਉਂਦੀ ਹੈ ਜਦੋਂ ਆਪਾਂ ਚਲਾਉਣੇ ਹਨਾ ਇਹਨੂੰ ਢੇਰੀਆਂ ਬਣਾਉਣ ਦੀ, ਢੇਰੀਆਂ ਜਿਹੜਾ ਰੀਪਰ ਉਹ ਲਾਉਣੋਂ ਨਹੀਂ ਹਟਦੇ, ਭਾਵੇਂ ਨਵਾਂ ਲੈ ਲਓ ਭਾਵੇਂ ਪੁਰਾਣਾ ਲੈ ਲਓ।
ਹਾਂਜੀ, ਬਿਲਕੁਲ ਜੀ।
ਕਈ ਰੀਪਰ ਹੀ ਇਸ ਤਰ੍ਹਾਂ ਦੇ, ਬਣਤਰ ਹੀ ਇਸ ਤਰ੍ਹਾਂ ਦੀ ਬਣੀ ਹੁੰਦੀ ਹੈ ਵੀ ਬਾਅਦ ਚੋਂ ਨਾ ਢੇਰੀ ਇੱਕ ਬੰਨੇ ਢੇਰੀਆਂ ਬਣ ਜਾਂਦੀਆਂ, ਉਹ ਬਾਅਦ ਬਲਦੀਆਂ ਹੀ ਨਹੀਂ ਹੈ ਬਾਅਦ ਚੋਂ।
ਹਾਂਜੀ, ਨਹੀਂ ਆਪਣਾ cutter ਢੇਰੀ ਨਹੀਂ ਬਣਾਊਗਾ ਜੀ।
ਅੱਛਾ ਵੀਰੇ,
ਤੁਸੀਂ ਅਸੀਂ ਤੁਹਾਨੂੰ ਜੇ ਕਹੋ, ਸਾਡੇ ਕੋਲੇ ਬੇਲਰ ਵਾਲੇ ਕਸਟਮਰ ਆਏ ਬੈਠੇ ਹੈ, ਅਸੀਂ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾ ਸਕਦੇ ਹਾਂ, ਜਿਹੜੇ ਪਿਛਲੇ ਤਿੰਨ ਚਾਰ ਸਾਲਾਂ ਤੋਂ ਸਾਡਾ cutter ਯੂਜ਼ ਕਰਦੇ ਹੈ।
ਠੀਕ ਹੈ ਜੀ। ਬੇਲਰ ਵਾਲੇ ਜਿਹੜੇ ਬੰਦੇ ਯੂਜ਼ ਕਰ ਰਹੇ ਨੇ ਉਹਨਾਂ ਨਾਲ।
ਹਾਂਜੀ, ਮਤਲਬ
ਠੀਕ ਹੈ ਜੀ,
cutter ਆਪਣਾ ਬਿਲਕੁਲ ਪਲੇਨ ਜਿਹੜਾ ਹੈਗਾ, ਫਾਨਿਆਂ ਨੂੰ ਖੇਤ ਦੇ ਵਿੱਚ ਬਿਲਕੁਲ ਜਿਵੇਂ ਸੁਹਾਗਾ ਮਾਰਿਆ ਹੁੰਦਾ, ਇਸ ਤਰ੍ਹਾਂ ਪੱਧਰੇ ਕਰੂਗਾ ਜੀ, ਮਤਲਬ ਢੇਰੀਆਂ ਨਹੀਂ ਲਾਊਗਾ ਔਰ ਵਾਜਿਬ ਜਿਹੜਾ ਹੈ tractor ਤੇ ਲੋਡ ਹੋਊਗਾ cutter ਦਾ।
ਠੀਕ ਹੈ ਵੀਰੇ, ਵਾਜਬ ਲੋਡ ਹੋਏਗਾ।
ਹਾਂ, ਵੀ ਇਹ ਨਹੀਂ ਹੈ ਵੀ ਦੇਖੋ ਸਾਈਜ਼ ਦੇ ਅਕੋਰਡਿੰਗ ਦਾ ਲੋਡ ਪੈਣਾ ਹੀ ਹੈ, ਵੀ ਸਾਈਜ਼ ਵੱਡਾ ਹੈ।
ਹਾਂ, ਉਹ ਤੇ ਇੱਕ ਲਿਮਟ ਹੈ ਨਾ ਵੀ ਸਾਈਜ਼, ਜੇ ਤੁਸੀਂ ਆਖੋ ਵੀ ਇੰਨਾ ਹੀ ਸਾਈਜ਼, ਹੁਣ ਤਿਹੱਤਰ ਇੰਚ ਤੁਸੀਂ ਕਿਹਾ, ਜਿਹਨੂੰ ਅੱਸੀ ਇੰਚ ਕਰੋਗੇ ਉਹ ਤਾਂ ਲੋਡ ਪੈਣਾ ਹੀ ਪੈਣਾ।
ਹਾਂਜੀ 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 ਬਾਕੀ
ਚਲੋ ਇੱਕ ਹੁੰਦਾ ਵੀਰੇ ਢੇਰੀ ਬਣਾਉਣ ਤੇ ਵੀ ਨਾ ਲੋਡ ਲੱਗਦਾ ਬਾਅਦ 'ਚ, ਜਦੋਂ ਉਹਨੂੰ ਖਿਲਾਰਨਾ, ਕਿੱਥੇ ਤਾਂ ਬੰਦਾ ਦੂਜੇ ਹਾਈ 'ਚ ਜਾਂ ਤੀਜਾ ਹਾਈ ਵੀ ਲਾ ਲੈਂਦਾ ਖਿਲਾਰਨ ਵੇਲੇ, ਉਹ ਬਾਅਦ 'ਚੋਂ ਖਿਲਰਦਾ ਹੀ ਨਹੀਂਗਾ ਢੇਰੀਆਂ ਤੇ, ਬਾਕੀ ਫਿਰ ਲੋਡ।
ਹਾਂਜੀ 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 ਨਹੀਂ, ਢੇਰੀ ਲਾਉਂਦਾ ਹੀ ਨਹੀਂ ਜੀ cutter ਆਪਣਾ, ਬਿਲਕੁਲ ਪਲੇਨ ਖੰਡਾਊਗਾ ਜੀ।
ਅੱਛਾ, ਬਣਾਉਂਦਾ ਹੀ ਨਹੀਂ। ਠੀਕ ਹੈ ਵੀਰੇ।
ਹਾਂਜੀ,
ਤੇ ਵੀਰੇ ਇਹਦੇ 'ਚ ਤੇਲ ਹੈ ਜਿਹੜਾ ਆਇਲ, ਉਹ ਕਿੰਨਾ ਪੈ ਜਾਂਦਾ?
ਸਾਢੇ ਪੰਜ ਲੀਟਰ ਪੈਂਦਾ ਬਾਈ।
ਸਾਢੇ ਪੰਜ ਲੀਟਰ, ਵੀ ਗਰਮ ਵੀ ਨਹੀਂ ਹੁੰਦਾ ਆਪਾਂ ਜੇ ਗੱਲ ਕਰੀਏ।
ਹਾਂਜੀ ਹਾਂਜੀ ਬਾਈ,
ਤੇ ਅੱਗੇ ਇਹਦੀ ਲਾਈਫ ਜਾਂ ਮੈਂ ਗਾਰੰਟੀ ਦੀ ਗੱਲ ਕਰਾਂ, ਆਪਣੇ ਕਿੰਨੇ ਟਾਈਮ ਦੀ ਗਾਰੰਟੀ ਹੈ?
ਇਹ ਅਸੀਂ ਗਾਰੰਟੀ ਦਿੰਨੇ ਸੀਜ਼ਨ ਦੀ ਆ ਜੀ, ਪਰ ਇਹਨੂੰ ਹੁੰਦਾ ਕੁਝ ਵੀ ਨਹੀਂ ਜੀ।
ਠੀਕ ਹੈ ਜੀ, ਵੀ
ਪੰਜ ਸਾਲ ਤਾਂ ਸਾਨੂੰ ਗੇਅਰ ਇਹ ਲਾਉਂਦਿਆਂ ਨੂੰ ਹੋ ਗਏ।
ਪੰਜ ਸਾਲ ਹੋ ਗਏ ਗੇਅਰ ਲਾਉਂਦਿਆਂ ਨੂੰ।
ਹਾਂਜੀ, ਮਤਲਬ ਕੋਈ ਬਿਲਕੁਲ ਵੀ ਪ੍ਰੋਬਲਮ ਨਹੀਂ ਹੈਗੀ। ਇਹ ਤੁਸੀਂ ਬੇਸ਼ੱਕ ਸਾਡੇ ਨੇੜੇ ਤੇੜੇ ਦੇ ਕਿਸਾਨਾਂ ਤੋਂ ਵੀ ਰਿਵਿਊ ਲੈ ਸਕਦੇ ਹੋ ਇਸ ਗੱਲ ਦਾ, ਮਤਲਬ ਵੀ ਇਹਨਾਂ ਦਾ cutter ਕਿਵੇਂ ਹੈ, ਗੇਅਰ ਕਿਵੇਂ ਹੈ, ਗੇਅਰ 'ਚ ਕੋਈ ਪ੍ਰੋਬਲਮ ਹੈ, ਐਸੀ ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ ਵੀਰੇ। ਵੀਰੇ ਆਪਣਾ ਐਡਰੈਸ ਦੱਸੋ ਜਰੂਰ। ਤੇ ਜਿਹੜੇ ਵੀਰੇ
ਔਰ ਦੂਜਾ ਤੁਹਾਨੂੰ ਹੋਰ ਦੱਸ ਦਈਏ ਜੀ, ਇੱਕ ਆਮ ਜ਼ਿਆਦਾਤਰ ਐਂਗਲ 'ਚ ਬਣਾਉਂਦੇ ਆ, ਆਪਣਾ ਪੂਰਾ ਦਾ ਪੂਰਾ ਚੈਨਲ ਲੱਗਿਆ ਹੋਇਆ, ਇੱਥੇ ਵੀ ਚੈਨਲ ਹੈ, ਫਰੰਟ ਤੇ ਵੀ ਚੈਨਲ ਹੈ।
ਅੱਛਾ ਵੀਰੇ, ਚੈਨਲ ਲੱਗਾ ਹੋਇਆ। ਠੀਕ ਹੈ ਜੀ, ਆ ਠੀਕ, ਠੀਕ ਹੈ,
ਹਾਂਜੀ, ਮਤਲਬ ਹਾਂਜੀ ਪੂਰਾ ਹੈਵੀ ਜਿਹੜਾ ਕੀਤਾ ਹੋਇਆ ਆਪਾਂ।
ਠੀਕ ਹੈ ਵੀਰੇ। ਆਮ ਐਂਗਲ 'ਚ ਬਣਦਾ ਤੁਸੀਂ।
ਆਮ ਜ਼ਿਆਦਾਤਰ ਐਂਗਲ 'ਚ ਬਣਦਾ ਜੀ cutter, ਆਪਾਂ ਐਂਗਲ ਹੀ ਚੈਨਲ ਲਾਇਆ ਹੋਇਆ ਜੀ, ਫਰੰਟ ਤੇ ਵੀ ਚੈਨਲ ਹੈ ਜੀ, ਸਾਈਡ ਤੇ ਵੀ ਚੈਨਲ ਹੈ ਜੀ।
ਠੀਕ ਹੈ ਜੀ, ਚੈਨਲ ਲਾਇਆ। ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ
ਤੇ ਵੀਰੇ ਨੰਬਰ ਜ਼ਰੂਰ ਦੱਸੋ ਆਪਣੀ ਫਰਮ ਦਾ, ਠੀਕ ਹੈ ਜੀ, ਤੇ ਐਡਰੈਸ ਜ਼ਰੂਰ ਦੱਸ ਦਿਓ ਜੀ ਇੱਕ ਵਾਰੀ।
ਹਾਂਜੀ ਨੰਬਰ ਆਪਣਾ ਹੈਗਾ ਬਾਈ ਜੀ ਨੜਿਨਵੇਂ ਨੌ ਸੌ ਉੱਨੀ ਸੱਠ ਹਜ਼ਾਰ ਦੋ, ਔਰ ਫਰਮ ਦਾ ਆਪਣਾ ਐਡਰੈਸ ਹੈਗਾ ਜੀ ਦੋ ਸਰਦਾਰ ਐਗਰੀਕਲਚਰ ਵਰਕਸ, ਸਰਦੂਲਗੜ੍ਹ ਰੋਡ, ਰਤੀਆ ਜੀ।
ਠੀਕ ਹੈ ਵੀਰੇ, ਹਾਂਜੀ, ਠੀਕ ਹੈ ਵੀਰੇ।
ਹਾਂਜੀ
ਤੇ ਆਲ ਇੰਡੀਆ ਵੀਰੇ ਡਿਲੀਵਰ ਹੋ ਜਾਂਦਾ।
ਹਾਂਜੀ ਬਾਈ ਜੀ। ਹਾਂਜੀ,
ਤੇ ਵੀਰੇ ਕਿੰਨੇ ਕੁ ਦਿਨਾਂ 'ਚ ਜਿਹੜਾ ਆਪਣਾ ਆਰਡਰ ਦੇਣਾ ਪੈਂਦਾ, ਜਾਂ ਆਪਾਂ ਕਹਿ ਸਕਦੇ ਹਾਂ ਵੀਰੇ ਵੀ?
ਨਹੀਂ ਸੀਜ਼ਨ 'ਚ ਤਾਂ ਦੇਖੋ ਲਗਭਗ ਸਾਡੇ ਕੋਲ ਰੂਟੀਨ 'ਚ ਬਣਦਾ ਹੀ ਹੁੰਦਾ ਜੀ।
ਠੀਕ ਹੈ ਜੀ,
ਮਤਲਬ ਵੈਸੇ ਡਿਮਾਂਡ ਕਾਫੀ ਰਹਿੰਦੀ ਹੈ, ਪਹਿਲਾਂ ਆਰਡਰ ਹੋਵੇ ਤਾਂ ਅੱਛੀ ਗੱਲ ਹੈ। ਜਿਵੇਂ ਇਸ ਟਾਈਮ ਵੀ ਸਾਡਾ ਦੇਖੋ ਹੁਣ ਹਰਿਆਣੇ 'ਚ ਤਾਂ ਕੋਈ ਸੀਜ਼ਨ ਹੈ ਨਹੀਂਗਾ ਜੀ, ਹੁਣ ਪੰਜਾਬ ਦੇ ਵਿੱਚ ਸਾਡਾ ਡੇਲੀ ਦੋ ਗੱਡੀਆਂ ਡੇਲੀ ਨਿਕਲ ਰਹੀਆਂ ਜੀ,
ਹਾਂਜੀ ਵੀਰੇ। ਵੀਰੇ ਦੋ ਗੱਡੀਆਂ ਡੇਲੀ, ਮੰਨ ਲਓ ਪੰਜਾਬ 'ਚ ਕਿਤੇ ਨਾ ਕਿਤੇ ਵੀ ਡਿਮਾਂਡ ਆਉਣੀ ਸ਼ੁਰੂ ਹੋ ਗਈ ਹੈ ਨਾ।
ਦੋ ਗੱਡੀਆਂ ਡੇਲੀ। ਹਾਂਜੀ ਹਾਂਜੀ ਡਿਮਾਂਡ ਆਉਣੀ ਸ਼ੁਰੂ ਹੈ ਜੀ, ਬਿਲਕੁਲ ਜੀ।
ਠੀਕ ਹੈ ਵੀਰੇ, ਤੇ ਵੀਡੀਓ ਨੂੰ ਸ਼ੇਅਰ ਕਰਿਆ ਜੇ।
ਹਾਂਜੀ।
ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ। ਇੰਪਲੀਮੈਂਟ ਬਾਈ ਹੁਣੀ ਸਾਰੇ ਹੀ ਬਣਾਉਂਦੇ ਨੇ, ਜਦੋਂ ਮਰਜ਼ੀ ਤੁਸੀਂ ਕਾਲ ਕਰਕੇ ਪੁੱਛ ਸਕਦੇ ਜੇ ਕਿਹੜਾ ਇੰਪਲੀਮੈਂਟ ਹੈ ਨਾ ਤੁਸੀਂ ਬਣਵਾਉਣਾ, ਉਹੀ ਬਣਾ ਦੇਣਗੇ ਬਾਈ ਹੁਣੀ। ਵੈਸੇ ਵੀ ਬਾਈ ਉਹਨਾਂ ਦੇ ਆਉਂਦੇ ਨੇ ਇੰਪਲੀਮੈਂਟ, ਉਹਨਾਂ ਦੀਆਂ ਵੀਡੀਓ ਹੋਣਗੀਆਂ ਆਪਣੇ ਚੈਨਲ ਤੇ, ਜ਼ਰੂਰ ਜਾ ਕੇ ਦੇਖਿਆ ਜੇ। ਧੰਨਵਾਦ।